ਦੋਸਤੋ, Rohani Nagri ਤੇ ਅੱਜ ਮਾਤਾ ਕਮਾਖਿਆ ਦੇਵੀ ਦਾ ਜੋ ਕਿ ਮੋਹਣੀ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਮੰਤਰ ਜੋ ਕਿ 41 ਦਿਨਾਂ ਦੇ ਵਿੱਚ ਸਿੱਧ ਹੋਵੇਗਾ, ਲੇਕਿਨ ਜਿਹੜੇ ਲੋਕ ਇਹ 'ਤੇ ਮਿਹਨਤ ਕਰਨਗੇ ਇਹਦੀ ਸਿੱਧੀ ਜ਼ਰੂਰ ਪ੍ਰਾਪਤ ਹੋਵੇਗੀ, ਇਹਦਾ ਪੂਰਾ ਫਲ ਮਿਲੇਗਾ। ਲੇਕਿਨ ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ 41 ਦਿਨ ਦਾ ਸਮਾਂ ਲੱਗੇਗਾ। ਲੇਕਿਨ ਇੱਕ ਇਕਾਂਤ ਕਮਰੇ ਦੇ ਵਿੱਚ ਬੈਠ ਕੇ ਇਸ ਮੰਤਰ ਦਾ ਜਾਪ ਕਰਨਾ ਜੋ ਮੈਂ ਦੱਸਾਂਗਾ, ਤੇ ਨਾਲ ਦੀ ਨਾਲ ਇੱਕ ਫੁੱਲਾਂ ਦੀ ਛੇਜ ਵਿਛਾਉਣੀ ਆ, ਮਾਤਾ ਕਮਾਖਿਆ ਦੇਵੀ ਦੇ ਸਾਰੇ ਭੋਗ ਪ੍ਰਸ਼ਾਦ ਰੱਖਣੇ ਆ, ਜਿਵੇਂ ਲੌਂਗ, ਇਲਾਇਚੀ, ਸੁਪਾਰੀ, ਮੌਲੀ, ਧੂਫ ਦੀਪ, ਜੋਤ ਜਗਾ ਕੇ ਇੱਕ ਤਾਂਬੇ ਦੀ ਜਾਂ ਪਿੱਤਲ ਦੀ ਗੜਵੀ ਦੇ ਵਿੱਚ ਜਲ ਰੱਖਣਾ ਹੋਏਗਾ ਔਰ ਸਾਫ਼ ਪਾਕ ਰਹਿ ਕੇ ਇਸ ਮੰਤਰ ਦਾ ਜਾਪ ਲਗਾਤਾਰ 41 ਦਿਨ ਕਰਨਾ ਹੋਏਗਾ। ਲੇਕਿਨ ਜਿਨ੍ਹਾਂ ਨੇ ਵੀ ਇਸ ਮੰਤਰ ਦਾ ਜਾਪ ਕਰਨਾ ਹੈ, ਜਾਂ ਤਾਂ ਇੱਕ ਮਾਲਾ ਯਾਨੀ ਕਿ 108 ਮਣਕੇ ਦੀ ਇੱਕ ਮਾਲਾ ਕਰ ਸਕਦੇ ਹਾਂ, ਜਾਂ ਫਿਰ ਤਿੰਨ ਮਾਲਾ ਕਰ ਸਕਦੇ ਹਾਂ, ਜਾਂ ਫਿਰ ਪੰਜ ਮਾਲਾ ਕਰ ਸਕਦੇ ਹਾਂ। ਜੇ ਆਪਾਂ ਪਹਿਲੇ ਦਿਨ ਇੱਕ ਮਾਲਾ ਕਰ ਲਈ ਤਾਂ 41 ਦਿਨ ਇੱਕ ਇੱਕ ਮਾਲਾ ਹੀ ਕਰਨੀ ਹੈ। ਜੇ ਤਿੰਨ ਮਾਲਾ ਕਰ ਲਈਆਂ ਤਾਂ 41 ਦਿਨ ਤਿੰਨ ਤਿੰਨ ਮਾਲਾ ਹੀ ਕਰਨੀਆਂ। ਜਿਹੜੀਆਂ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਮਾਤਾ ਕਮਾਖਿਆ ਦੇਵੀ ਦੇ ਲਈ ਰੱਖਣੀਆਂ, ਉਹ ਮਿਸ਼ਰੀ, ਮੇਵੇ ਸਾਰੇ ਤਰ੍ਹਾਂ ਦੇ, ਇਹ ਸਾਰੀਆਂ ਚੀਜ਼ਾਂ ਰੱਖ ਕੇ ਹੀ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਨਾ ਹੈ। ਲੇਕਿਨ ਇਸ ਮੰਤਰ ਦੇ ਜਾਪ ਦੇ ਲਈ ਟਾਈਮ ਜਿਹੜਾ ਹੋਵੇਗਾ ਉਹ ਰੋਜ਼ਾਨਾ ਦਾ ਠੀਕ 12 ਵਜੇ, ਰਾਤ ਦੇ 12 ਵਜੇ ਤੋਂ ਸ਼ੁਰੂ ਕਰਨਾ ਹੈ। ਜਿੰਨਾ ਟਾਈਮ ਵੀ ਲੱਗ ਜਾਵੇ ਲੱਗ ਜਾਵੇ, ਲੇਕਿਨ ਸ਼ੁਰੂ ਕਰਨੇ ਦਾ ਇਹਦਾ ਸਮਾਂ ਰੋਜ਼ਾਨਾ ਦਾ 12 ਵਜੇ ਦਾ ਸਮਾਂ ਰਹੇਗਾ। ਰੋਜ਼ 12 ਵਜੇ ਤੋਂ ਹੀ ਇਹਦਾ ਪਾਠ ਸ਼ੁਰੂ ਕਰਨਾ ਹੈ। ਆਸਣ ਇਸ ਤਰੀਕੇ ਨਾਲ ਰੱਖਣਾ ਕਿ ਤੁਹਾਡਾ ਮੂੰਹ ਪੂਰਬ ਦਿਸ਼ਾ ਵੱਲ ਦੇ ਵਿੱਚ ਹੋਣਾ ਚਾਹੀਦਾ। ਹਰ ਰੋਜ਼ ਉਸੇ ਦਿਸ਼ਾ ਦੇ ਵਿੱਚ ਬੈਠਣਾ, ਸਾਹਮਣੇ ਜੋ ਵੀ ਮਾਤਾ ਕਮਾਖਿਆ ਦੇਵੀ ਦਾ ਭੋਗ ਪ੍ਰਸ਼ਾਦ ਰੱਖ ਕੇ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਹਰ ਰੋਜ਼ ਜਿੰਨੀਆਂ ਵੀ ਤੁਸੀਂ ਮਾਲਾ 1, 3, 5 ਕਰ ਸਕਦੇ ਆ, ਉਨੀਆਂ ਹੀ ਸ਼ੁਰੂ ਕਰਨੀਆਂ ਤੇ ਉਨੀਆਂ ਹੀ ਲਗਾਤਾਰ ਕਰਨੀਆਂ ਹੈ। ਲੇਕਿਨ ਇਹ ਸਾਰਾ ਕੁਝ ਕਰਨੇ ਦੇ ਨਾਲ ਇਹ ਮਾਤਾ ਕਮਾਖਿਆ ਦੇਵੀ ਦਾ ਜੋ ਮੰਤਰ ਹੈ ਉਹ ਜਾਗਰਤ ਹੋ ਜਾਵੇਗਾ। ਇਹ ਕਮਾਖਿਆ ਦੇਵੀ ਦਾ ਮੰਤਰ ਕੰਮ ਕਰਨ ਲੱਗ ਪਵੇਗਾ। ਸੋ ਦੋਸਤੋ, ਇਹਦੇ ਵਿੱਚ ਧਿਆਨ ਰੱਖਣ ਵਾਲੀਆਂ ਇਹ ਜ਼ਰੂਰੀ ਗੱਲਾਂ ਕਿ ਸਾਫ਼ ਪਾਕ ਰਹਿ ਕੇ ਹੀ ਇਸ ਮੰਤਰ ਦਾ ਜਾਪ ਕਰਨਾ ਹੈ। ਫਿਰ ਇਸ ਮੰਤਰ ਦੇ ਨਾਲ ਜਿਹੜਾ ਵੀ ਤੁਸੀਂ ਕੰਮ ਕਰਨਾ ਚਾਹੋਗੇ, ਉਹ ਹੋਵੇਗਾ। ਦੋਸਤੋ, ਇਹ ਜੋ ਕਲਮਾ ਮੰਤਰ ਪਾਠ ਹੈ, ਉਹ ਇਸ ਤਰ੍ਹਾਂ ਹੈ। ਚੰਗੀ ਤਰ੍ਹਾਂ ਸੁਣਨਾ ਹੈ, ਉਸ ਤਰੀਕੇ ਦੇ ਨਾਲ ਹੀ ਇਸ ਮੰਤਰ ਦਾ ਜਾਪ ਕਰਨਾ ਹੈ। ਲੇਕਿਨ ਮੰਤਰ ਦਾ ਜਾਪ ਕਰਨੇ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਤੁਹਾਡੇ ਕੰਠ ਹੋਣਾ ਚਾਹੀਦਾ। ਕੰਠ ਕਰਕੇ ਹੀ ਇਹਦਾ ਜਾਪ ਸ਼ੁਰੂ ਕਰਨਾ ਹੈ। ਮੰਤਰ ਇਸ ਤਰ੍ਹਾਂ ਹੈ: ਓਮ ਨਮੋ ਆਦੇਸ਼ ਗੁਰੂ ਜੀ ਕੋ ਆਦੇਸ਼, ਓਮ ਨਮੋ ਆਦੇਸ਼ ਕਮਾਖਿਆ ਦੇਵੀ ਕੋ। ਜਲ ਮੋਹੂੰ ਥਲ ਮੋਹੂੰ ਜੰਗਲ ਕੀ ਹਿਰਨੀ ਮੋਹੂੰ, ਬਾਟ ਚਲਤਾ ਬਟੋਹੀ ਮੋਹੂੰ, ਦਰਬਾਰ ਬੈਠਾ ਰਾਜਾ ਮੋਹੂੰ, ਪਲੰਗ ਬੈਠੀ ਰਾਣੀ ਮੋਹੂੰ, ਮੋਹਣੀ ਮੇਰਾ ਨਾਮ, ਮੋਹੂੰ ਜਗਤ ਸੰਸਾਰ, ਤਾਰਾ ਤਰੀਲਾ ਤੋਤਲਾ, ਤੀਨੋਂ ਬਸੇ ਕਪਾਲ, ਸਰ ਚੜ੍ਹੇ ਮਾਧੋ ਕੇ ਦੁਸ਼ਮਣ ਕਰੂੰ ਕਰੂੰ ਪਮਾਲ। ਮਾਤਾ ਮੋਹਣੀ ਦੇਵੀ ਕੀ ਦੁਹਾਈ, ਫੁਰੇ ਮੰਤਰ ਖੁਦਾਈ। ਸੋ ਦੋਸਤੋ, ਇਹ ਮਾਤਾ ਕਮਾਖਿਆ ਦੇਵੀ ਦਾ ਮੋਹਣੀ ਮੰਤਰ ਹੈ। ਇਸ ਮੰਤਰ ਨੂੰ ਮੈਂ ਇੱਕ ਦਫਾ ਦੁਬਾਰਾ ਫੇਰ ਰਿਪੀਟ ਕਰ ਦਿੰਦਾ ਹਾਂ। ਚੰਗੀ ਤਰ੍ਹਾਂ ਇਸ ਮੰਤਰ ਨੂੰ ਯਾਦ ਕਰਕੇ ਸੁਣ ਕੇ ਹੀ ਇਸ ਮੰਤਰ ਦਾ ਜਾਪ ਸ਼ੁਰੂ ਕਰਨਾ ਹੈ। ਦੋਸਤੋ, ਮੰਤਰ ਇਸ ਤਰ੍ਹਾਂ ਹੈ: ਓਮ ਨਮੋ ਆਦੇਸ਼ ਗੁਰੂ ਜੀ ਕੋ ਆਦੇਸ਼, ਓਮ ਨਮੋ ਆਦੇਸ਼ ਕਮਾਖਿਆ ਦੇਵੀ ਕੋ। ਜਲ ਮੋਹੂੰ ਥਲ ਮੋਹੂੰ ਜੰਗਲ ਕੀ ਹਿਰਨੀ ਮੋਹੂੰ, ਬਾਟ ਚਲਤਾ ਬਟੋਹੀ ਮੋਹੂੰ, ਦਰਬਾਰ ਬੈਠਾ ਰਾਜਾ ਮੋਹੂੰ, ਪਲੰਗ ਬੈਠੀ ਰਾਣੀ ਮੋਹੂੰ, ਮੋਹਣੀ ਮੇਰਾ ਨਾਮ, ਮੋਹੂੰ ਜਗਤ ਸੰਸਾਰ, ਤਾਰਾ ਤਰੀਲਾ ਤੋਤਲਾ, ਤੀਨੋਂ ਬਸੇ ਕਪਾਲ, ਸਰ ਚੜ੍ਹੇ ਮਾਧੋ ਕੇ ਦੁਸ਼ਮਣ ਕਰੂੰ ਪਮਾਲ। ਮਾਤਾ ਮੋਹਣੀ ਦੇਵੀ ਕੀ ਦੁਹਾਈ, ਫੁਰੇ ਮੰਤਰ ਖੁਦਾਈ। ਦੋਸਤੋ, ਇਹ ਮਾਤਾ ਕਮਾਖਿਆ ਦੇਵੀ ਦਾ ਮੋਹਣੀ ਮੰਤਰ ਹੈ। ਇਸ ਮੰਤਰ ਨੂੰ ਸਿੱਧ ਕਰਨ ਲਈ, ਜਿਵੇਂ ਮੈਂ ਪਹਿਲਾਂ ਦੱਸ ਚੁੱਕਾ ਹਾਂ ਕਿ 41 ਦਿਨ ਦਾ ਸਮਾਂ ਲੱਗੇਗਾ। ਇਸ ਮੰਤਰ ਦਾ ਜੋ ਜਾਪ ਕਰਨਾ ਹੈ, ਮਾਤਾ ਕਮਾਖਿਆ ਦੇਵੀ ਦਾ ਭੋਗ ਪ੍ਰਸ਼ਾਦ ਸਾਰਾ ਜੋ ਕਿ ਦੱਸ ਦਿੱਤਾ ਹੈ, ਸਾਰਾ ਸਮਾਨ ਰੱਖ ਕੇ ਪੂਰਬ ਵੱਲ ਮੂੰਹ ਕਰਕੇ ਧੂਫ ਦੀਪ ਜਗਾ ਕੇ ਅਗਰਬੱਤੀ ਲਾ ਕੇ ਫੁੱਲਾਂ ਦੀ ਸੇਜ ਵਿਛਾ ਕੇ ਇਸ ਦਾ ਜਾਪ ਕਰਨਾ ਹੈ। ਇੱਕ ਮਾਲਾ ਦਾ ਜਾਂ ਤਿੰਨ ਮਾਲਾ ਦਾ ਜਾਂ ਪੰਜ ਮਾਲਾ, ਜਿੰਨੀਆਂ ਵੀ ਤੁਸੀਂ ਵੱਧ ਤੋਂ ਵੱਧ ਕਰ ਸਕਦੇ ਹੋ ਉਨਾ ਹੀ ਫਾਇਦਾ ਹੋਵੇਗਾ। ਪਰ ਜਿੰਨੀਆਂ ਪਹਿਲੇ ਦਿਨ ਤੋਂ ਸ਼ੁਰੂ ਕਰ ਲਈਆਂ, 41 ਦਿਨ ਤੱਕ ਉਨੀਆਂ ਮਾਲਾ ਹੀ ਕਰਨੀਆਂ ਹੈ, ਇਸ ਗੱਲ ਦਾ ਧਿਆਨ ਰੱਖਣਾ ਹੋਏਗਾ। ਸੋ ਦੋਸਤੋ, ਲੇਕਿਨ ਇਸ ਮੰਤਰ ਨੂੰ ਸਿੱਧ ਕਰਨੇ ਤੋਂ ਪਹਿਲਾਂ ਤੁਹਾਡੇ ਕੰਠ ਹੋਣਾ ਜ਼ਰੂਰੀ ਹੈ। ਇਸ ਮੰਤਰ ਨੂੰ ਕੰਠ ਕਰਕੇ ਫੇਰ ਹੀ ਇਹਦਾ ਜਾਪ ਸ਼ੁਰੂ ਕਰਨਾ ਹੈ। ਲੇਕਿਨ ਇੱਕ ਗੱਲ ਹੋਰ ਜ਼ਰੂਰੀ ਹੈ ਕਿ ਇਸ ਤਰੀਕੇ ਦੇ ਨਾਲ ਆਪਾਂ ਨੇ ਸ਼ੁਰੂ ਕਰਨਾ ਕਿ ਜਿਸ ਵੇਲੇ ਆਪਾਂ ਜਾਪ ਕਰਦੇ ਹਾਂ, ਕਰਨਾ ਸ਼ੁਰੂ ਕਰਦੇ ਹਾਂ, ਜਿਹਦਾ ਆਖਰੀ ਦਿਨ ਆਵੇਗਾ 41ਵਾਂ ਦਿਨ, ਉਹ ਮੰਗਲਵਾਰ ਆਉਣਾ ਚਾਹੀਦਾ ਜਾਂ ਐਤਵਾਰ ਆਉਣਾ ਚਾਹੀਦਾ ਜਾਂ ਸ਼ਨੀਵਾਰ ਆਉਣਾ ਚਾਹੀਦਾ ਹੈ। ਲੇਕਿਨ ਇਹ ਵੀ ਜੇਠਾ ਮੰਗਲਵਾਰ ਹੋਵੇ ਜਾਂ ਸ਼ਨੀਵਾਰ ਹੋਵੇ ਜਾਂ ਐਤਵਾਰ ਹੋਣਾ ਚਾਹੀਦਾ, ਜਾਂ ਫਿਰ ਇਹਨਾਂ ਤਿੰਨਾਂ ਦਿਨਾਂ ਤੋਂ ਇਲਾਵਾ ਕੋਈ ਦਿਨ ਹੋਣਾ ਨਹੀਂ ਚਾਹੀਦਾ। ਜੇਠੇ ਹੋਣੇ ਚਾਹੀਦੇ ਆ ਔਰ ਚਾਨਣੇ ਹੋਣੇ ਚਾਹੀਦੇ। ਚਾਨਣੀ ਦੇ ਵਿੱਚ, ਚੰਦ ਦੀ ਚਾਨਣੀ ਦੇ ਵਿੱਚ ਆਖਰੀ ਦਿਨ ਆਉਣਾ ਚਾਹੀਦਾ, ਮੰਗਲਵਾਰ, ਸ਼ਨੀਵਾਰ ਜਾਂ ਫਿਰ ਐਤਵਾਰ। ਇਸ ਗੱਲ ਦਾ ਪੂਰਾ ਧਿਆਨ ਰੱਖਣਾ ਹੋਏਗਾ। ਸੋ ਦੋਸਤੋ, ਜਿਹੜੇ ਵੀ ਇਸ ਮੰਤਰ ਨੂੰ ਸਿੱਧ ਕਰਨਗੇ, ਇਸ ਮੰਤਰ ਨੂੰ ਜਾਗਰਤ ਕਰਨਗੇ, ਉਹਨਾਂ ਦੀ ਹਰ ਇੱਕ ਮੁਸ਼ਕਲ ਹੱਲ ਹੋਵੇਗੀ। ਜਿੱਥੇ ਜਿੱਥੇ ਵੀ ਇਸ ਮੰਤਰ ਨੂੰ ਚਲਾ ਕੇ ਦੇਖਣਗੇ, ਇਹ ਮੰਤਰ ਪੂਰਾ ਕੰਮ ਕਰੇਗਾ। ਲੇਕਿਨ ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਆ, ਕਮੈਂਟ ਬਾਕਸ ਦੇ ਵਿੱਚ ਇਹ ਜ਼ਰੂਰ ਦੱਸਣਾ ਕਿ ਇਹ ਮਾਤਾ ਕਮਾਖਿਆ ਦੇਵੀ ਦਾ ਮੰਤਰ ਕਲਮਾ ਪਾਠ ਕਿਹੋ ਜਿਹਾ ਹੈ, ਜ਼ਰੂਰ ਦੱਸਣਾ ਹੈ। ਔਰ ਜਲਦ ਹੀ ਇੱਕ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।